ਗਾਇਸ, ਅਸੀਂ ਅੰਦਰ ਗਏ ਸੀਗੇ, ਅੰਦਰ ਸਾਈਨ ਬੋਰਡ ਲੱਗਾ ਹੈਗਾ, ਫੋਟੋ ਖਿੱਚਣੀ ਤੇ ਵੀਡੀਓ ਬਣਾਉਣੀ ਮਨਾ ਹੈ। ਇਸ ਕਰਕੇ ਅਸੀਂ ਰੂਲ ਨੂੰ ਫੋਲੋ ਕੀਤਾ ਤੇ ਅਸੀਂ ਵੀਡੀਓ ਨਹੀਂ ਬਣਾਈ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਫਾਈਨਲੀ ਅੱਜ ਐਸਐਸਟੀ ਦਾ ਪੇਪਰ ਹੋ ਚੁੱਕਿਆ। ਮੈਂ ਨਾਗਰਿਕ ਦੇ ਲਾਸਟਲੇ ਦੋ ਕੁਐਸਚਨ ਛੱਡੇ। ਨੂਰ ਮਹਿਲ ਜਾਣ ਕਰਕੇ ਟਾਈਮ ਦੀ ਸ਼ੋਰਟੇਜ ਸੀਗੀ। ਮੈਂ ਲੇਟ ਨਾਈਟ ਵੀ ਪੜ੍ਹਿਆ, ਬਾਅਦ ਵਿੱਚ ਮੈਂ ਅਰਲੀ ਮਾਰਨਿੰਗ ਵੀ ਪੜ੍ਹਿਆ, ਤਾਂ ਵੀ ਮੈਂ ਪੇਪਰ ਦੇ ਦਿੱਤਾ। ਬਸ ਇਕੱਲੇ ਨਾਗਰਿਕ ਦੇ ਦੋ ਕੁਐਸਚਨ ਛੱਡੇ। ਬਾਕੀ ਹੁਣ ਆਪਾਂ ਨੰਬਰ ਦੇਖਦੇ ਹੁਣ ਕਿੰਨੇ ਆਉਂਦੇ ਐਸਐਸਟੀ ਚੋਂ। ਹੁਣ ਆਪਾਂ ਦੇਖਦੇ ਪਾਪਾ ਜੀ ਕੀ ਕਰਨ ਦੇ। ਮੈਂ ਨੀਚੇ ਚੱਲਾ ਵੰਸ਼ ਨੂੰ ਦੇਖਣ। ਆਹ ਦੇਖੋ, ਵੰਸ਼ ਸੁੱਤਾ ਸੀਗਾ, ਹੁਣ ਹੀ ਉੱਠਿਆ ਹੀ ਆ।
ਕੈਮਰੇ ਵੱਲ ਦੇਖੋ।
ਵੰਸ਼ੀ।
ਕੈਮਰੇ ਵੱਲ ਦੇਖੋ ਇੱਧਰ।
ਆ ਦੇ ਦੇਖੋ ਗਾਇਸ, ਟਕਲਾ ਵੰਸ਼। ਗਾਇਸ, ਜਿਹੜਾ ਤੁਸੀਂ ਇਹ ਨੀਚੇ ਫਰਸ਼ ਦੇਖ ਰਹੇ ਹੋ, ਇਹ ਫਰਸ਼ ਨਵਾਂ ਪਵਾਇਆ। ਗਾਇਸ, ਆ ਮੇਰੇ ਸਬਸਕ੍ਰਾਈਬਰਸ। ਅੱਜ ਵੀਰਵਾਰ ਦਾ ਦਿਨ ਸੀਗਾ, ਮੈਂ ਸੋਚਿਆ ਕਿ ਕਰਤਾਰਪੁਰ ਦੇ ਨੇੜੇ ਜਿਹੜੀ ਸਰਾਏ ਖਾਸ ਜਗ੍ਹਾ ਆ, ਉੱਥੇ ਮੱਥਾ ਟੇਕ ਕੇ ਆਉਂਦੇ ਆ। ਨਾਲ ਮੰਮੀ ਪਾਪਾ ਜੀ ਵੀ ਆ, ਚਲੋ ਚੱਲਦੇ ਆ। ਗਾਇਸ, ਅਸੀਂ ਅੰਦਰ ਗਏ ਸੀਗੇ, ਅੰਦਰ ਸਾਈਨ ਬੋਰਡ ਲੱਗਾ ਹੈਗਾ, ਫੋਟੋ ਖਿੱਚਣੀ ਤੇ ਵੀਡੀਓ ਬਣਾਉਣੀ ਮਨਾ ਹੈ। ਇਸ ਕਰਕੇ ਅਸੀਂ ਰੂਲ ਨੂੰ ਫੋਲੋ ਕੀਤਾ ਤੇ ਅਸੀਂ ਵੀਡੀਓ ਨਹੀਂ ਬਣਾਈ। ਹੁਣ ਤੁਹਾਨੂੰ ਬਾਹਰੋਂ ਵਿਊ ਦਿਖਾ ਦਿੰਦੇ ਆ। ਹੁਣ ਅਸੀਂ ਚੱਲੇ ਆ ਘਰ। ਘਰੇ ਆ ਚੁੱਕੇ ਆ। ਜਿਹੜਾ ਰਿਪੇਅਰਿੰਗ ਦਾ ਕੰਮ ਚੱਲਣ ਦਿਆ ਸੀਗਾ, ਉਹ ਡਨ ਹੋ ਚੁੱਕਿਆ। ਇੱਦਾਂ ਲੱਗਣ ਦਿਆ ਸੀਗਾ ਜਿੱਦਾਂ ਦੋ ਦਿਨਾਂ ਦਾ ਕੰਮ ਆ, ਪਰ ਚਾਰ ਪੰਜ ਦਿਨ ਲੱਗ ਗਏ। ਹੁਣ ਨੀਚੇ ਕੱਲ੍ਹ ਸਫਾਈ ਹੋ ਜਾਣੀ ਆ, ਕੱਲ੍ਹ ਸਾਰਾ ਕਲੀਅਰ ਹੋ ਜਾਣਾ ਆ। ਹੁਣ ਤੁਹਾਨੂੰ ਮੈਂ ਦਿਖਾਉਣਾ ਨੀਚੇ ਆ ਕੇ। ਕੱਲ੍ਹ ਤੋਂ ਆ ਸਾਰੀ ਸਫਾਈ ਸ਼ੁਰੂ ਕਰ ਦੇਣੀ ਹੈ, ਬੈੱਡ ਕੱਲ੍ਹ ਅੰਦਰ ਰੱਖ ਦੇਣਾ ਆ। ਆਹ ਦੇਖੋ ਵੰਸ਼, ਵੰਸ਼ੀ ਟਕਲੇ, ਇੱਧਰ ਕਿੱਥੇ ਚੱਲਾ ਵੰਸ਼ੀ? ਦੇਖੋ ਗਾਇਸ, ਕਿੱਥੇ ਬੈਠ ਗਿਆ, ਕਿੱਦਾਂ ਬੈਠਾ ਆ। ਉੱਤੇ ਆ ਚੁੱਕੇ ਆ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।
Bye bye guys.
ਗਾਇਸ, ਮੈਂ ਕਰਨ ਦਿਆ ਵਲੌਗ the and, ਪਾਪਾ ਜੀ ਦੇਣ ਦੇ ਸਾਨੂੰ ਲਾਈਟ।